ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਅਸੀਂ ਕਰ ਰਹੇ ਹਾਂ ਜੀ ਤਿਆਰੀ U G C NET Punjabi ਦੀ ਤੇ ਸਾਡਾ ਟੌਪਿਕ ਚੱਲ ਰਿਹਾ ਹੈ ਆਧੁਨਿਕ ਸਾਹਿਤ ਰੂਪ, ਜਿਸ ਵਿੱਚ ਅਸੀਂ ਕਈ ਰੂਪ ਪੜ੍ਹ ਚੁੱਕੇ ਹਾਂ। ਅੱਜ ਅਸੀਂ ਪੜ੍ਹਨਾ ਹੈ ਨਿੱਕੀ ਕਹਾਣੀ, ਨਾਟਕ ਅਤੇ ਨਿਬੰਧ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਜੀ ਨਿੱਕੀ ਕਹਾਣੀ ਕੀ ਹੁੰਦੀ ਹੈ। ਇਹ ਸੰਖੇਪ ਸਾਹਿਤਿਕ ਸਿਰਜਣਾ ਹੁੰਦੀ ਹੈ। ਇਹ ਇੱਕ ਸਾਹਿਤਿਕ ਸਿਰਜਣਾ ਹੈ, ਸਾਹਿਤਿਕ ਵੰਨਗੀ ਹੈ ਜਿਹੜੀ ਕਿ ਬੜੀ ਹੀ ਸੰਖੇਪ ਹੁੰਦੀ ਹੈ, ਇਸੇ ਲਈ ਇਸ ਨੂੰ ਨਿੱਕੀ ਕਹਾਣੀ ਕਿਹਾ ਜਾਂਦਾ ਹੈ। ਇਸ ਵਿੱਚ ਕਿਸੇ ਇੱਕ ਘਟਨਾ, ਅਨੁਭਵ ਨੂੰ ਥੋੜ੍ਹੇ ਪਾਤਰਾਂ ਰਾਹੀਂ ਪੇਸ਼ ਕੀਤਾ ਜਾਂਦਾ ਹੈ। ਇਸ ਦੇ ਵਿੱਚ ਕੀ ਹੈ, ਇਹ ਕਿਉਂਕਿ ਇੱਕ ਛੋਟੀ ਜਿਹੀ ਸਟੋਰੀ ਹੁੰਦੀ ਹੈ ਬਿਲਕੁਲ, ਤਾਂ ਇਹਦੇ ਵਿੱਚ ਕੋਈ ਇੱਕ ਘਟਨਾ, ਕੋਈ ਇੱਕ ਅਨੁਭਵ ਦਾ ਹੀ ਵਰਣਨ ਕੀਤਾ ਜਾਂਦਾ ਹੈ ਤੇ ਬਿਲਕੁਲ ਥੋੜ੍ਹੇ ਜਿਹੇ ਹੀ ਪਾਤਰ ਲਏ ਜਾਂਦੇ ਨੇ, ਕਿਉਂਕਿ ਇਹ ਕਿਸੇ ਇੱਕ ਘਟਨਾ ਜਾਂ ਇੱਕ ਅਨੁਭਵ ਦਾ ਵਰਣਨ ਕਰਨ ਲਈ ਕੋਈ ਦੋ ਚਾਰ ਪਾਤਰ ਲੈ ਕੇ ਉਹਨਾਂ ਬਾਰੇ ਹੀ ਦੱਸ ਦਿੱਤਾ ਜਾਂਦਾ ਹੈ ਤੇ ਉਸ ਘਟਨਾ ਦਾ ਵਰਣਨ ਜਾਂ ਉਸ ਅਨੁਭਵ ਦਾ ਵਰਣਨ ਕਰ ਦਿੱਤਾ ਜਾਂਦਾ ਹੈ। ਇਹ ਵੀਹਵੀਂ ਸਦੀ ਵਿੱਚ ਇੱਕ ਕਲਾ ਰੂਪ ਬਣ ਗਈ। ਇਹ ਵੀਹਵੀਂ ਸਦੀ ਦੇ ਵਿੱਚ ਇੱਕ ਕਲਾ ਰੂਪ ਬਣੀ ਹੈ। ਇਹ ਦੇਖੋ, ਤੁਹਾਡੇ ਪੇਪਰ ਦੇ ਪੁਆਇੰਟ ਆਫ View ਤੋਂ ਕੋਈ ਬਹੁਤੀ ਇੰਪੋਰਟੈਂਟ ਨਹੀਂ ਹੈ। ਉਹ ਤਾਂ ਬਾਅਦ 'ਚ ਜਦੋਂ ਆਪਾਂ ਡਿਟੇਲ ਦੇ ਵਿੱਚ ਜਾਵਾਂਗੇ, ਟੌਪਿਕ ਵਾਈਜ਼, ਯੂਨਿਟ ਵਾਈਜ਼ ਜਦੋਂ ਅਸੀਂ ਪੜ੍ਹਾਂਗੇ ਨਿੱਕੀ ਕਹਾਣੀ ਵਾਲਾ ਪੋਰਸ਼ਨ, ਕਹਾਣੀਆਂ ਵਾਲਾ ਪੋਰਸ਼ਨ, ਫਿਰ ਅਸੀਂ ਦੇਖਾਂਗੇ ਕਿ ਕਿਹੜੇ ਕਿਹੜੇ ਰਾਈਟਰਸ ਨੇ, ਕਿਹੜੇ ਕਿਹੜੇ ਕਹਾਣੀਕਾਰਾਂ ਨੇ ਕੀ ਕੀ ਕਹਾਣੀਆਂ ਲਿਖੀਆਂ। ਉਹ ਸਾਡੇ ਕੀ ਹੈ, ਪੇਪਰ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਹੋਏਗਾ। ਜੋ ਮੈਂ ਤੁਹਾਨੂੰ ਸਾਹਿਤ ਰੂਪ ਕਰਾ ਰਹੀ ਹਾਂ, ਇਹਦੇ ਵਿੱਚ ਤੁਹਾਡਾ ਸਿਰਫ ਇੰਨਾ ਹੀ ਜਾਣਨਾ ਜ਼ਰੂਰੀ ਹੈ ਕਿ ਨਿੱਕੀ ਕਹਾਣੀ ਵੀ ਇੱਕ ਕੀ ਹੈ, ਕਾ ਸਾਹਿਤ ਦਾ ਰੂਪ ਹੁੰਦੀ ਹੈ। ਜਿਸ ਤਰ੍ਹਾਂ ਕਹਾਣੀ ਹੈ, ਉਸੇ ਤਰ੍ਹਾਂ ਨਿੱਕੀ ਕਹਾਣੀ ਹੈ। ਨਿੱਕੀ ਕਹਾਣੀ ਬਸ ਕਹਾਣੀ ਤੋਂ ਵੀ ਇੱਕ ਛੋਟੀ ਤੇ ਸੰਖੇਪ ਰਚਨਾ ਹੁੰਦੀ ਹੈ, ਜਿਸ ਦੇ ਵਿੱਚ ਥੋੜ੍ਹੇ ਜਿਹੇ ਪਾਤਰ ਹੁੰਦੇ ਨੇ ਤੇ ਕਿਸੇ ਵੀ ਇੱਕ ਘਟਨਾ ਦਾ ਵਰਣਨ ਕਰ ਦਿੱਤਾ ਜਾਂਦਾ ਹੈ। ਅੱਗੇ ਹੈ ਜੀ ਨਾਟਕ। ਨਾਟਕ ਸਾਹਿਤ ਦਾ ਇੱਕ ਰੂਪ ਹੈ ਜਿਸ ਨੂੰ ਮੰਚ ਉੱਤੇ ਪੇਸ਼ ਕੀਤਾ ਜਾਂਦਾ ਹੈ। ਨਾਟਕ ਸਾਹਿਤ ਦਾ ਉਹ ਰੂਪ ਹੈ ਜਿਸ ਨੂੰ ਮੰਚ ਉੱਤੇ ਪੇਸ਼ ਕੀਤਾ ਜਾਏ। ਇਹ ਇਸ ਦੀ ਇੱਕ ਵੱਡੀ ਪਛਾਣ ਹੈ ਕਿ ਜਿਹੜਾ ਸਾਹਿਤ ਦਾ ਰੂਪ ਮੰਚ ਉੱਤੇ ਪੇਸ਼ ਕੀਤਾ ਜਾਂਦਾ ਹੈ, ਉਸੇ ਨੂੰ ਅਸੀਂ ਨਾਟਕ ਕਹਿੰਦੇ ਹਾਂ। ਜਿਹੜਾ ਨਾਟਕ ਸਿਰਫ ਲਿਖ ਦਿੱਤਾ ਗਿਆ ਪਰ ਉਹ ਮੰਚ ਉੱਤੇ ਪੇਸ਼ ਨਹੀਂ ਹੋ ਸਕਦਾ, ਉਸ ਤਰੀਕੇ ਨਾਲ ਨਹੀਂ ਲਿਖਿਆ ਗਿਆ ਕਿ ਉਸ ਨੂੰ ਮੰਚ ਉੱਤੇ ਪੇਸ਼ ਕੀਤਾ ਜਾਵੇ, ਤਾਂ ਉਹ ਇੱਕ ਨਾਟਕ ਨਹੀਂ ਹੈ, ਉਹ ਇੱਕ ਸਫਲ ਨਾਟਕ ਨਹੀਂ ਹੈ।
ਇਹ ਬਾਕੀ ਸਾਹਿਤ ਰੂਪਾਂ ਤੋਂ ਵਿਲੱਖਣ ਹੈ, ਅਲੱਗ ਇਸੇ ਲਈ ਹੈ ਕਿਉਂਕਿ ਇਸ ਨੂੰ ਸਟੇਜ ਉੱਤੇ ਪੇਸ਼ ਕੀਤਾ ਜਾਂਦਾ ਹੈ। ਨਾਟਕ ਸੰਸਕ੍ਰਿਤ ਸ਼ਬਦ ਨਾਟਯ ਤੋਂ ਬਣਿਆ ਹੈ। ਜਿਹੜਾ ਨਾਟਕ ਸ਼ਬਦ ਹੈ, ਸੰਸਕ੍ਰਿਤ ਦੇ ਨਾਟਯ ਤੋਂ ਲਿਆ ਗਿਆ ਹੈ, ਜੋ ਕਿ ਨਟ ਧਾਤੂ ਤੋਂ ਵਿਕਸਿਤ ਹੋਇਆ। ਇਸ ਦਾ ਅਰਥ ਹੁੰਦਾ ਹੈ ਨਾਚ ਜਾਂ ਸਵਾਂਗ। ਠੀਕ ਹੈ। ਅੰਗਰੇਜ਼ੀ ਵਿੱਚ ਨਾਟਕ ਨੂੰ ਡਰਾਮਾ ਕਹਿੰਦੇ ਨੇ, ਜੋ ਕਿ ਯੂਨਾਨੀ ਸ਼ਬਦ ਡਰੈਨ ਤੋਂ ਨਿਕਲਿਆ ਹੈ, ਜਿਸ ਦਾ ਅਰਥ ਹੁੰਦਾ ਹੈ ਟੂ do. ਠੀਕ ਹੈ, ਕੁਝ ਕਰਨਾ, ਕਰਕੇ ਦਿਖਾਉਣਾ। ਇਹਦੇ ਵਿੱਚ ਕਿਰਿਆਵਾਂ ਹੀ ਹੁੰਦੀਆਂ ਨੇ, ਕਿਉਂਕਿ ਜੋ ਨਾਟਕ ਮੰਚ ਦੇ ਉੱਤੇ ਪੇਸ਼ ਕੀਤਾ ਜਾਂਦਾ ਹੈ, ਉਸ ਦੇ ਵਿੱਚ ਕਈ ਪਾਤਰ ਲਏ ਜਾਂਦੇ ਨੇ, ਜੋ ਆਪਦਾ ਆਪਦਾ ਪਾਰਟ, ਆਪਦਾ ਆਪਦਾ ਰੋਲ ਪਲੇ ਕਰਦੇ ਨੇ, ਆਪਦੇ ਡਾਇਲੋਗਸ ਬੋਲਦੇ ਨੇ, ਤੇ ਇਸ ਤਰੀਕੇ ਨਾਲ ਕੀ ਹੈ, ਇਹ ਇੱਕ ਕਰਨ ਵਾਲੀ ਕਿਰਿਆ ਹੈ। ਠੀਕ ਹੈ। ਅੱਗੇ ਹੈ ਜੀ ਨਾਟਕ ਦੇ ਲੱਛਣ। ਨਾਟਕ ਨਿਰਾ ਦ੍ਰਿਸ਼ ਨਹੀਂ। ਨਾਟਕ ਦਾ ਮੂਲ ਆਧਾਰ ਜੀਵਨ, ਟੱਕਰ, ਗੁੰਝਲ ਨਾਟਕ ਲਈ ਜ਼ਰੂਰੀ। ਨਾਟਕ ਜੀਵਨ ਦਾ ਪ੍ਰਤੀਬਿੰਬ ਹੈ। ਨਾਟਕ ਜੋ ਹੁੰਦਾ ਹੈ, ਉਹ ਨਿਰਾ ਦ੍ਰਿਸ਼ ਨਹੀਂ ਹੁੰਦਾ। ਨਾਟਕ ਦਾ ਆਧਾਰ ਕੀ ਹੈ? ਜੀਵਨ ਨੂੰ ਹੀ ਲਿਆ ਜਾਂਦਾ ਹੈ। ਜੀਵਨ ਵਿਚਲੀਆਂ ਘਟਨਾਵਾਂ, ਜੀਵਨ ਵਿਚਲੇ ਵਿਸ਼ੇ ਹੀ ਨਾਟਕ ਵਿੱਚ ਲਏ ਜਾਂਦੇ ਨੇ। ਟੱਕਰ, ਗੁੰਝਲ ਨਾਟਕ ਲਈ ਜ਼ਰੂਰੀ ਹੁੰਦੀ ਹੈ। ਠੀਕ ਹੈ, ਉਸ ਦੇ ਵਿੱਚ ਕੋਈ ਨਾਇਕ ਪ੍ਰਤੀਨਾਇਕ, ਉਹਨਾਂ ਦੀ ਆਪਸ ਦੇ ਵਿੱਚ ਟੱਕਰ ਜਾਂ ਗੁੰਝਲਦਾਰ ਕਰਕੇ ਕਹਾਣੀ ਨੂੰ ਤੁਹਾਡੇ ਰਾਹੀਂ ਤੁਹਾਡੇ ਤੱਕ ਪੇਸ਼ ਕਰਨਾ। ਤੇ ਨਾਟਕ ਜੀਵਨ ਦਾ ਪ੍ਰਤੀਬਿੰਬ ਹੁੰਦਾ ਹੈ, ਜੀਵਨ ਦਾ ਦਰਪਣ ਹੁੰਦਾ ਹੈ। ਜੀਵਨ ਨੂੰ ਤੁਸੀਂ ਨਾਟਕ ਦੇ ਵਿੱਚ ਦੇਖ ਸਕਦੇ ਹੋ। ਨਾਟਕ ਦੇ ਤੱਤ ਕੀ ਕੀ ਹੁੰਦੇ ਨੇ? ਵਿਸ਼ਾ ਹੁੰਦਾ, ਇੱਕ ਵਿਸ਼ਾ ਲਿਆ ਜਾਂਦਾ ਨਾਟਕ ਦੇ ਵਿੱਚ ਕਿ ਕਿਹੜੇ ਵਿਸ਼ੇ ਦੇ ਉੱਤੇ ਅਸੀਂ ਨਾਟਕ ਲਿਖ ਰਹੇ ਹਾਂ। ਫਿਰ ਉਦੇਸ਼, ਇੱਕ ਅਸੀਂ ਵਿਸ਼ਾ ਲੈ ਲਿਆ, ਇਸ ਦਾ ਹੁਣ ਉਦੇਸ਼ ਕੀ ਹੈ? ਜਿਵੇਂ ਅਸੀਂ ਵਿਸ਼ਾ ਲੈ ਲਿਆ ਨਸ਼ਾਖੋਰੀ, ਠੀਕ ਹੈ, ਨਸ਼ੇ ਦੇ ਉੱਤੇ ਅਸੀਂ ਇੱਕ ਨਾਟਕ ਬਣਾਇਆ ਹੈ। ਉਸ ਦਾ ਉਦੇਸ਼ ਕੀ ਹੈ? ਲੋਕਾਂ ਨੂੰ ਜਾਗਰੂਕ ਕਰਨਾ ਕਿ ਨਸ਼ਾ ਨਹੀਂ ਕਰਨਾ ਚਾਹੀਦਾ। ਫਿਰ ਉਸ ਦਾ ਇੱਕ ਪਲਾਟ ਅਸੀਂ ਸਿਰਜਦੇ ਹਾਂ, ਜਿਹਦੇ ਵਿੱਚ ਅਸੀਂ ਸਾਰੀ ਕਹਾਣੀ ਦੱਸਦੇ ਹਾਂ। ਫਿਰ ਕੁਝ ਪਾਤਰ ਲਏ ਜਾਂਦੇ ਨੇ, ਉਹਨਾਂ ਦਾ ਚਰਿੱਤਰ ਚਿੱਤਰਨ ਕੀਤਾ ਜਾਂਦਾ ਹੈ। ਫਿਰ ਸੰਵਾਦ, ਫਿਰ ਵਾਤਾਵਰਣ, ਜੋ ਆਪਸ 'ਚ ਬੋਲਣਗੇ ਸੰਵਾਦ ਹੁੰਦਾ ਹੈ। ਵਾਤਾਵਰਣ ਸਿਰਜਿਆ ਜਾਂਦਾ ਹੈ, ਆਸ-ਪਾਸ ਦਾ ਐਨਵਾਇਰਮੈਂਟ ਤਿਆਰ ਕੀਤਾ ਜਾਂਦਾ ਹੈ ਕਿੱਦਾਂ ਦਾ ਹੈ। ਸ਼ੈਲੀ, ਢੰਗ ਅਤੇ ਰੰਗਮੰਚ, ਸਟੇਜ। ਇਹ ਨਾਟਕ ਦੇ ਇੰਪੋਰਟੈਂਟ ਤੱਤ ਹੁੰਦੇ ਨੇ, ਜੋ ਕਿ ਇੰਪੋਰਟੈਂਟ ਨੇ, ਤੁਹਾਨੂੰ ਯਾਦ ਰੱਖਣੇ ਚਾਹੀਦੇ ਨੇ। ਇਹਨਾਂ ਵਿੱਚੋਂ ਕੁਐਸਚਨ ਕਈ ਵਾਰੀ ਕਰ ਲਿੱਤਾ ਜਾਂਦਾ ਹੈ ਕਿ ਨਾਟਕ ਦੇ ਕਿਹੜੇ-ਕਿਹੜੇ ਤੱਤ ਨੇ। ਤੁਹਾਨੂੰ ਚਾਰ ਆਪਸ਼ਨਸ ਦੇ ਦਿੱਤੀਆਂ ਜਾਂਦੀਆਂ ਨੇ, ਜਿਹਦੇ ਵਿੱਚ ਇੱਕ ਤੱਤ ਐਵੇਂ ਦਾ ਦੇ ਦੇਣਗੇ ਜੋ ਨਾਟਕ ਦਾ ਨਹੀਂ ਹੈ, ਤਾਂ ਤੁਸੀਂ ਚੂਜ਼ ਕਰਨਾ ਹੈ ਕਿ ਨਾਟਕ ਦੇ ਕਿਹੜੇ-ਕਿਹੜੇ ਤੱਤ ਨੇ। ਠੀਕ ਹੈ।
ਜਾਂ ਫਿਰ ਇਸ ਤਰੀਕੇ ਨਾਲ ਦੇ ਦਿੰਦੇ ਨੇ ਕਿ ਤਿੰਨ ਤਿੰਨ ਤੱਤ ਜਿਹੜੇ ਨੇ ਇੱਕ ਇੱਕ ਆਪਸ਼ਨ ਦੇ ਵਿੱਚ ਐਡ ਕਰਤੇ ਕਿ ਕੀ ਇਹ ਨਾਟਕ ਦੇ ਤੱਤ ਹਨ ਕਿ ਨਹੀਂ ਹਨ, ਇਸ ਤਰੀਕੇ ਦੇ ਨਾਲ। ਤਾਂ ਤੁਸੀਂ ਇਸ ਚੀਜ਼ ਨੂੰ ਯਾਦ ਰੱਖਣਾ ਹੈ। ਇੱਕ ਆ ਜ਼ਰੂਰ ਯਾਦ ਰੱਖਣਾ ਕਿ ਨਾਟਕ ਜਿਹੜਾ ਸ਼ਬਦ ਹੈ ਨਾਟਿਆ ਤੋਂ ਬਣਿਆ ਹੈ, ਜੋ ਕਿ ਸੰਸਕ੍ਰਿਤ ਦੀ ਨਟ ਧਾਤੂ ਤੋਂ ਲਿਆ ਗਿਆ ਹੈ, ਤੇ ਅੰਗਰੇਜ਼ੀ ਵਿੱਚ ਇਸ ਨੂੰ ਡਰਾਮਾ ਕਹਿੰਦੇ ਨੇ, ਜੋ ਯੂਨਾਨ ਦਾ ਸ਼ਬਦ ਹੈ, ਡਰੇਨ ਤੋਂ ਨਿਕਲਿਆ ਹੈ। ਮੀਨ ਕੀ ਹੈ ਇਹਦਾ? To do. ਅੱਗੇ ਅਸੀਂ ਕਰਦੇ ਹਾਂ ਜੀ ਨਿਬੰਧ। ਨਿਬੰਧ ਕੀ ਹੈ? ਨਿਬੰਧ ਆਧੁਨਿਕ ਯੁੱਗ ਦੀ ਵਾਰਤਕ ਕਲਾ ਹੈ, ਠੀਕ ਹੈ, ਵਾਰਤਕ ਦੀ ਇੱਕ ਕਲਾ ਹੈ। ਨਿਬੰਧ ਕਿਸੇ ਵੀ ਵਸਤੂ, ਵਿਅਕਤੀ, ਘਟਨਾ ਜਾਂ ਸਿਧਾਂਤ ਦੇ ਸੰਬੰਧ ਵਿੱਚ ਆਪਣੇ ਵਿਚਾਰਾਂ ਨੂੰ ਲਿਪੀਬੱਧ ਕਰਨ ਦਾ ਨਾਮ ਹੈ। ਨਿਬੰਧ ਰਾਈਟਿੰਗ ਕੀ ਹੁੰਦੀ ਹੈ? ਜਿਹਦੇ ਵਿੱਚ ਇੱਕ ਜਿਹੜਾ ਵਿਅਕਤੀ ਹੈ ਨਾ, ਇੱਕ ਜਿਹੜਾ ਸਾਹਿਤਕਾਰ ਹੈ, ਉਹ ਆਪਦੇ ਵਿਚਾਰ ਲਿਖਦਾ ਹੈ। ਕਿਸੇ ਵੀ ਵਸਤੂ ਬਾਰੇ, ਕਿਸੇ ਵੀ ਵਿਅਕਤੀ, ਘਟਨਾ ਬਾਰੇ ਆਪਦੇ ਜਿਹੜੇ ਵਿਚਾਰਾਂ ਨੂੰ ਲਿਖਦਾ ਹੈ। ਇਸ ਵਿੱਚ ਬੁੱਧੀ ਤੱਤ ਦੀ ਪ੍ਰਧਾਨਤਾ ਹੁੰਦੀ ਹੈ। ਇਹ ਦਰਮਨ ਦਰਮਿਆਨੇ ਆਕਾਰ ਦੀ ਹੁੰਦੀ ਹੈ। ਇੱਕ ਦਰਮਿਆਨੇ ਆਕਾਰ ਦੀ ਰਚਨਾ ਹੈ, ਨਾ ਬਹੁਤੀ ਵੱਡੀ ਨਾ ਬਹੁਤੀ ਛੋਟੀ। ਤੇ ਇਸ ਵਿੱਚ ਲੇਖਕ ਆਪਣੇ ਨਿੱਜੀ ਵਿਚਾਰ ਦਾ ਅਨੁਭਵ ਪ੍ਰਗਟ ਕਰਦਾ ਹੈ। ਆਪਦੇ ਨਿੱਜੀ ਵਿਚਾਰਾਂ ਨੂੰ ਲੇਖਕ ਇਸ ਦੇ ਵਿੱਚ ਦੱਸਦਾ ਹੈ। ਇਸ ਦੇ ਵਿੱਚ ਤੱਤ ਕਿਹੜੇ ਕਿਹੜੇ ਹੁੰਦੇ ਨੇ? ਵਿਸ਼ਾ, ਕਲਪਨਾ, ਸ਼ੈਲੀ, ਵਿਅਕਤੀਤਵ ਦੀ ਛਾਪ। ਇਹ ਬੜਾ ਹੀ ਇੰਪੋਰਟੈਂਟ ਤੱਤ ਹੈ, ਤੁਸੀਂ ਯਾਦ ਰੱਖਣਾ ਹੈ ਕਿ ਨਿਬੰਧ ਦਾ ਤੱਤ ਹੈ ਇਹ ਵਿਅਕਤੀਤਵ ਦੀ ਛਾਪ, ਕਿਉਂਕਿ ਇਹਦੇ ਵਿੱਚ ਅਸੀਂ ਪੜ੍ਹ ਰਹੇ ਹਾਂ ਨਾ ਕਿ ਨਿੱਜੀ ਅਨੁਭਵ, ਆਪਦੇ ਵਿਚਾਰ। ਹੁਣ ਇੱਕ ਨਿਬੰਧਕਾਰ ਜਦੋਂ ਨਿਬੰਧ ਲਿਖ ਰਿਹਾ ਹੈ ਤਾਂ ਉਹ ਆਪਦੇ ਵਿਚਾਰ ਲਿਖ ਰਿਹਾ ਹੈ, ਤਾਂ ਉਸ ਦੀ ਰਚਨਾ ਦੇ ਵਿੱਚ ਉਸ ਦੇ ਵਿਅਕਤੀਤਵ ਦੀ, ਉਸ ਦੀ ਪਰਸਨੈਲਿਟੀ ਦੀ ਛਾਪ ਹੁੰਦੀ ਹੈ। ਸੋ ਇਹ ਸੀ ਜੀ ਸਾਡੇ ਅੱਜ ਦੇ ਟੌਪਿਕ, ਨਿਬੰਧ, ਨਾਟਕ ਅਤੇ ਨਿੱਕੀ ਕਹਾਣੀ। ਛੋਟੀ ਜਿਹੀ ਵੀਡੀਓ ਜ਼ਰੂਰ ਮੈਂ ਹੋਪ ਕਰਦੀ ਹਾਂ ਤੁਹਾਡੇ ਲਈ ਕੰਮ ਹੋ ਆਏਗੀ, ਲਾਹੇਵੰਦ ਹੋਏਗੀ। ਤੇ ਅੱਗੇ ਦੀ ਤਿਆਰੀ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।